ਹਾਂਜੀ ਬਜ਼ੁਰਗੋ, ਤੁਸੀਂ ਥੋੜਾ ਜਿਹਾ ਹੋਏ। ਹਾਂਜੀ ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਬੱਚਾ ਮਿਲ ਗਿਆ ਜੀ, ਸਹੀ ਸਲਾਮਤ ਮਿਲ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਸਰ?
ਹਾਂਜੀ, ਅਸੀਂ ਕਹਿੰਦੇ ਜੀ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਹੈ, ਬਹੁਤ ਮਿਹਨਤ ਨਾਲ ਇਹਨਾਂ ਨੇ ਕੀਤੀ ਹੈ ਤੇ ਬੱਚਾ ਸਾਡਾ ਸਹੀ ਸਲਾਮਤ ਮਿਲਿਆ ਜੀ। ਬਹੁਤ ਅਸੀਂ ਸਰਕਾਰ ਦੇ ਮਤਲਬ ਧੰਨਵਾਦੀ ਰਿਣੀ ਹਾਂ।
ਤੁਸੀਂ ਕਿੰਨੀ ਆਸ ਰੱਖਦੇ ਸੀ ਵੀ ਪੰਜਾਬ ਪੁਲਿਸ ਆ ਜਿਹੜੀ ਇਹ ਅਹ, ਕੰਮ ਵਧੀਆ ਕਰੂ?
ਆਸ ਸਾਨੂੰ ਸੀ ਜੀ ਪੂਰੀ ਵੀ ਮਤਲਬ ਜਿਸ ਤਰ੍ਹਾਂ ਲੱਗੇ ਤੇ ਕੱਲ ਦੇ ਵੀ ਸਾਨੂੰ ਪੂਰੀ ਆਸ ਸੀ ਵੀ ਬਹੁਤ ਮਿਹਨਤ ਨਾਲ ਲੱਗਿਆ ਵੀ ਸਾਡਾ ਸਫਲਤਾ ਮਿਲੂ।
ਅਹ, ਕੀ ਹੋਰ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ? ਕੀ ਮੈਸੇਜ ਗਿਆ ਜੀ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਨੇ, ਤੁਸੀਂ ਦੇਰੀ ਵੀ ਹੋਈ ਕਿਸੇ ਪ੍ਰਕਾਰ ਦੀ ਸਮਝਦੇ ਹੋ ਜੀ?
ਨਹੀਂ, ਦੇਰੀ ਕੋਈ ਹੋਈ ਨਹੀਂ ਜੀ, ਜਦੀ ਪੁਲਿਸ ਨੇ ਆਪਣਾ ਕੰਮ ਸ਼ੁਰੂ ਕਰਤਾ ਤੇ ਕੱਲ ਦੀ ਲੱਗੀ ਹੋਈ ਹੈ ਪੁਲਿਸ ਜੀ। ਤੇ ਮੈਸੇਜ ਇਹੀ ਜਾਊਗਾ ਜੀ, ਜੇ ਮਤਲਬ ਕੋਈ ਇਹੋ ਜਿਹਾ ਬੰਦਾ ਕੰਮ ਕਰਦਾ ਤਾਂ ਹੁਣ ਮਤਲਬ ਸਖਤੀ ਨਾਲ ਬਹੁਤ ਪ੍ਰਸ਼ਾਸਨ ਕੰਮ ਕਰ ਰਿਹਾ ਤੇ ਉਹਨਾਂ ਨੂੰ ਆਪਣਾ ਮਤਲਬ ਪਾਸੇ ਹਟਣਾ ਪਊਗਾ ਜੀ।
ਬਜ਼ੁਰਗੋ, ਬੜੀ ਵੱਡੀ ਗੱਲ ਹੈ ਇੱਕ ਬੱਚੇ ਦਾ ਘਰੋਂ ਅਗਵਾ ਹੋ ਜਾਣਾ ਇਸ ਤਰ੍ਹਾਂ, ਫਿਰ ਰਾਤ ਤੁਸੀਂ ਤਾਂ ਬਹੁਤ ਔਖੀ ਅਹ,
ਰਾਤ ਅਸੀਂ ਸੁੱਤੇ ਨਹੀਂ ਜੀ,
ਨੀਂਦ ਕਿੱਥੇ, ਨੀਂਦ ਕਿੱਥੇ ਆਉਂਦੀ ਆ?
ਕਿਡਨੈਪਰਾਂ ਨੇ ਕੋਈ ਡਿਮਾਂਡ ਵਗੈਰਾ ਵੀ ਕੀਤੀ ਸੀ ਤੁਹਾਡੇ?
ਡਿਮਾਂਡ ਕੀਤੀ ਹੈ ਜੀ ਅੱਜ।
ਉਹਦੇ ਬਾਰੇ ਵੀ ਦੱਸੋ ਜੀ, ਕੀ ਗੱਲਬਾਤ ਹੋਈ ਸੀ?
ਗੱਲ ਹੈ ਜੀ, ਪਹਿਲਾਂ ਤਾਂ ਮਤਲਬ ਅੱਜ ਸਵੇਰੇ ਫੋਨ ਆਇਆ ਸੀ ਤੇ ਸਾਡੀ ਬੱਚੇ ਨਾਲ ਵੀ ਗੱਲ ਕਰਾਤੀ ਸੀ, ਕਹਿੰਦੇ ਬੱਚਾ ਤੁਹਾਡਾ ਸਹੀ ਸਲਾਮਤ ਆ ਤੇ ਅਸੀਂ ਤੁਹਾਨੂੰ ਬਾਅਦ ਚ ਕਾਲ ਕਰਾਂਗੇ, ਜੋ ਕੁਛ ਵੀ ਗੱਲ ਹੋਊਗੀ। ਬੱਚੇ ਨਾਲ ਸਾਡੀ ਗੱਲ ਵੀ ਕਰਾਤੀ ਤੇ ਫੇਰ ਕਹਿੰਦੇ ਵੀ ਪੁਲਿਸ ਨੂੰ ਤੁਸੀਂ ਰੋਕੋ ਵੀ ਪੁਲਿਸ ਬਹੁਤ ਪਿੱਛਾ ਕਰ ਰਹੀ ਹੈ ਸਾਡਾ ਤੇ ਜੇ ਨਹੀਂ ਰੋਕੋਗੇ ਤਾਂ ਤੁਹਾਡੇ ਬੱਚੇ ਦਾ ਨੁਕਸਾਨ ਹੋ ਸਕਦਾ। ਤੇ ਚਲੋ ਅਸੀਂ ਵੀ ਕਿਹਾ ਜੀ ਰੋਕ ਲਿਆ ਜਾਵੇ, ਸਾਨੂੰ ਵੀ ਡਰ ਸੀ ਵੀ ਬੱਚਾ ਕਿਤੇ ਮਤਲਬ ਨੁਕਸਾਨ ਨਾ ਹੋ ਜਾਵੇ ਬੱਚੇ ਦਾ। ਅਸੀਂ ਵੀ ਕਿਹਾ ਵੀ ਪੁਲਿਸ ਨੂੰ ਵੀ ਬੰਦ ਕਰ ਦਿਓ ਕੰਮ, ਸਾਡਾ ਇਸ ਰੋਡ ਬੱਚੇ ਦਾ ਨੁਕਸਾਨ ਨਾ ਹੋ ਜਾਵੇ।
ਜਦੋਂ ਕਿਡਨੈਪਰ ਤੁਹਾਡੇ ਘਰੇ ਪਹੁੰਚੇ, ਉਦੋਂ ਬੱਚਾ ਅ, ਖੇਡ ਰਿਹਾ ਸੀ ਘਰ ਦੇ ਵਿੱਚ ਹੀ?
ਹਾਂਜੀ ਹਾਂਜੀ, ਇੱਥੇ ਖੇਡ ਰਿਹਾ ਸੀ ਵੈਸੇ ਆ ਸ਼ਟਰ ਕੋਲ।
ਉਹਦੇ ਬਾਰੇ ਵੀ ਦੱਸੋ ਜੀ ਥੋੜਾ, ਕਿਵੇਂ ਕਿਵੇਂ ਹੋਇਆ ਸੀ ਜੀ?
ਤੁਸੀਂ ਕਿੱਥੇ ਤੱਕ ਪਿੱਛਾ ਕੀਤਾ ਜੀ ਉਹਨਾਂ ਦਾ?
ਅਸੀਂ ਜੀ ਉਹਨਾਂ ਦਾ ਮਲੇਰਕੋਟਲੇ ਜਿਹੜੀ ਖੰਨਾ ਰੋਡ ਹੈ ਡਰੇਨ ਜਾ ਕੇ ਉੱਥੇ ਤੱਕ ਪਿੱਛਾ ਕੀਤਾ।
ਅ, ਦੇਖਣ ਦੇ ਵਿੱਚ ਆਇਆ ਸੀ ਕਿ ਮੰਜੇ ਦੇ ਉੱਤੇ ਤੁਹਾਡੇ ਮਿਰਚਾਂ ਵੀ ਸੀ, ਕੀ ਕਿਡਨੈਪਰ ਲੈ ਕੇ ਆਏ ਸੀ?
ਹਾਂਜੀ, ਉਹੀ ਲੈ ਕੇ ਆਏ ਨੇ ਇੱਥੇ, ਉਹਨਾਂ ਦੀ ਡੁੱਲੀਆਂ ਨੇ ਇੱਕ ਚਾਕੂ ਵੀ ਡਿੱਗਿਆ ਜੀ।
ਤੇ ਲਾਸਟ ਵਿੱਚ ਕੀ ਮੈਸੇਜ, ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਲਾਸਟ ਵਿੱਚ ਪੰਜਾਬ ਪੁਲਿਸ ਬਾਰੇ?
ਹੋਰ ਮੈਸੇਜ ਜੀ, ਅਸੀਂ ਤਾਂ ਮਤਲਬ ਪੰਜਾਬ ਪੁਲਿਸ ਦੇ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਡਾ ਬੱਚਾ ਸਹੀ ਸਲਾਮਤ ਬਹੁਤ ਮਿਹਨਤ ਨਾਲ ਮਤਲਬ ਸਾਡੇ ਘਰ ਪਹੁੰਚਾ।
ਧੰਨਵਾਦ।
ਧੰਨਵਾਦ।
ਹਾਂਜੀ ਗੱਜਣ ਮਾਜਰਾ ਸਾਹਿਬ, ਤੁਸੀਂ ਕੀ ਸਾਡੇ ਨਾਲ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜਿਹੜੀ ਅੱਤ ਮਾੜੀ ਘਟਨਾ, ਜਿਹੜੇ ਕਿਡਨੈਪਰ ਨੇ ਇੰਨੇ ਫੁੱਲਾਂ ਵਰਗੇ ਬੱਚੇ ਨੂੰ ਲੈ ਕੇ ਗਏ ਤੇ ਉਸ ਦੇ ਫੈਮਿਲੀ ਦਾ, ਰਿਸ਼ਤੇਦਾਰਾਂ ਦਾ, ਬੱਚਿਆਂ ਦਾ, ਪੂਰੇ ਪੰਜਾਬ ਦੀ ਸਾਰੀ ਸੰਗਤ ਦਾ, ਜਨਤਾ ਦਾ ਦਿਲ ਦੁਖਾਇਆ, ਉਹਦਾ ਮਤਲਬ ਬਹੁਤ ਜ਼ਿਆਦਾ ਸਦਮੇ ਵਾਲੀ ਗੱਲ ਸੀ। ਦੂਜੀ, ਮੈਂ ਵਿਸ਼ੇਸ਼ ਤੌਰ ਤੇ ਸਾਡੀ ਪੰਜਾਬ ਪੁਲਿਸ, ਸਾਡੇ ਡੀਜੀਪੀ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਐਸਐਸਪੀ ਖੰਨਾ ਜੋਤੀ ਜਾਦਵ ਜੀ, ਐਸਐਸਪੀ ਗਗਨ ਜੀ, ਜਿਨ੍ਹਾਂ ਨੇ ਸਾਰੀ ਰਾਤ ਇੱਕ ਪਲ ਵੀ ਸੌ ਕੇ ਨਹੀਂ ਵੇਖਿਆ। ਮੈਨੂੰ ਮੇਰੇ ਨਾਲ ਟੱਚ ਸੀਗੇ ਤੇ ਜਦੋਂ ਮੈਂ ਚੰਡੀਗੜ੍ਹ ਤੋਂ ਆ ਰਿਹਾ ਸੀ, ਇਹ ਖਬਰ ਮੈਨੂੰ ਕਰੀਬ ਜਰਗ ਪਿੰਡ ਦੇ ਨੇੜੇ ਮਿਲੀ। ਰਤਨਪਾਲ ਨੇ ਮੈਨੂੰ ਫੋਨ ਕੀਤਾ, ਉਸੇ ਮਿੰਟ ਮੈਂ ਐਸਐਸਪੀ ਖੰਨਾ, ਐਸਐਸਪੀ ਮਲੇਰਕੋਟਲਾ ਨੂੰ ਕੀਤਾ, ਕਿਉਂਕਿ ਇੱਥੋਂ ਬੱਚੇ ਨੂੰ ਲੈ ਕੇ ਉਹ ਕਰੀਬ ਰਾੜਵਾ ਨਗਰ ਆ ਇੱਕ ਸਾਡੇ ਲਵੇ ਇੱਥੋਂ ਹੀ, ਉੱਥੇ ਨੂੰ ਗਏ। ਉਹਨਾਂ ਨਾਲ ਛੋਟੇ ਬੱਚੇ ਦੇ ਮਗਰ ਗਏ। ਉਸ ਤੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਮੈਨੂੰ ਇਹ ਯਾਦ ਆ ਵੀ ਜਦੋਂ ਮੈਂ ਫੋਨ ਗਗਨ ਜੀ ਨੂੰ ਕਰਿਆ ਤਾਂ ਉਹ ਐਟ ਏ ਟਾਈਮ ਬਸ ਫੋਨ ਵੀ ਵਿੱਚੇ ਛੱਡ ਕੇ ਉਹਨਾਂ ਨੇ ਤੁਰੰਤ ਕਾਰਵਾਈ ਸਟਾਰਟ ਕੀਤੀ, ਫੋਰਸਾਂ ਲਾਈਆਂ, ਐਸਐਸਪੀ ਖੰਨਾ ਨੇ ਸਾਰੀਆਂ ਫੋਰਸਾਂ ਲਾਈਆਂ ਤੇ ਅੱਗੇ ਉਹ ਅਗਲੇ ਆਲਾ ਅਫਸਰਾਂ ਨਾਲ ਉਹਨਾਂ ਨੇ ਵੀ ਗੱਲ ਕੀਤੀ ਤੇ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੀ ਸਾਡੇ ਬੱਚੇ ਨੂੰ ਸਾਨੂੰ ਮੋੜ ਦਿੱਤਾ, ਅਸੀਂ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ। ਸਾਡੇ ਕੋਲ ਸ਼ਬਦ ਨਹੀਂ ਅਸੀਂ ਕਿੰਨਾ ਸ਼ਬਦਾਂ ਦੇ ਨਾਲ ਉਹਨਾਂ ਅਹ, ਅਫਸਰਾਂ ਦਾ ਧੰਨਵਾਦ ਕਰ ਸਕੀਏ ਜਿਨ੍ਹਾਂ ਨੇ ਅਹ, ਇੱਕ ਮਾਂ ਨੂੰ ਪੁੱਤ ਮੋੜਿਆ, ਇੱਕ ਪਿੰਡ ਨੂੰ, ਇੱਕ ਪੰਜਾਬੀਆਂ ਨੂੰ ਇੱਕ ਬੱਚਾ ਮੋੜਿਆ ਜਿਹੜਾ ਕਿ ਹੱਸਦਾ ਖੇਡਦਾ ਸੀ।
ਇਸ ਮੈਟਰ ਦੇ ਨਾਲ ਸੰਬੰਧਿਤ ਹੋਰ ਕਿਹੜੀ ਜਾਣਕਾਰੀ ਹੈ ਜੀ? ਪਤਾ ਲੱਗਿਆ ਐਨਕਾਊਂਟਰ ਵੀ ਕੀਤਾ ਗਿਆ ਜੀ।
ਇਹ ਜਾਣਕਾਰੀ ਹਜੇ ਪੁਲਿਸ ਨੇ ਪੂਰਨ ਤੌਰ ਤੇ ਉਹ ਅਫਸਰਾਂ ਨੂੰ ਪਤਾ, ਉਹਨਾਂ ਬਾਰੇ ਮੇਰੇ ਕੋਲੇ ਪੂਰੀ ਇਨਫੋਰਮੇਸ਼ਨ ਨਹੀਂ। ਉਹ ਸਾਨੂੰ ਦੱਸਣਗੇ, ਮੀਡੀਆ ਨੂੰ ਦੱਸਣਗੇ। ਥੋੜੇ ਟਾਈਮ ਦੇ ਵਿੱਚ ਉਹ ਸ਼ਾਇਦ ਮੀਡੀਆ ਦੇ ਰੂਬਰੂ ਹੋਣ ਵਾਲੇ ਨੇ ਤੇ ਅਸਲੀ ਜਿਹੜੀ ਸਾਰੀ ਇਹਦੀ ਆਪਰੇਸ਼ਨ ਕੀਤਾ ਉਹ ਤਾਂ ਆਲਾ ਅਫਸਰਾਂ ਨੂੰ ਪਤਾ ਹੁੰਦਾ, ਉਹ ਹੀ ਦੱਸ ਸਕਦੇ ਨੇ।
ਐਮਐਲਏ ਸਾਹਿਬ, ਜਿਹੜਾ ਇੰਨਾ ਵਧੀਆ ਆਪਰੇਸ਼ਨ ਕੀਤਾ ਜੀ ਪੁਲਿਸ ਨੇ, ਇਹਦੇ ਨਾਲ ਕੀ ਮੈਸੇਜ ਗਿਆ ਜੀ ਪੰਜਾਬ ਦੇ ਵਿੱਚ?
ਨਹੀਂ, ਬਿਲਕੁਲ, ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਅਸੀਂ ਜ਼ੀਰੋ ਟੋਲਰੇਸ਼ਨ ਤੇ ਕੰਮ ਕਰ ਰਹੇ ਹਾਂ। ਸਾਡੇ ਇਸ ਸਟੇਟ ਦੇ ਵਿੱਚ ਸਾਰੀਆਂ ਸਟੇਟਾਂ ਨੂੰ ਕ੍ਰਾਈਮ ਘੱਟ ਆ, ਪਰ ਜਿਹੜਾ ਥੋੜਾ ਵਾਲਾ ਹੋ ਰਿਹਾ ਉਹ ਅਸੀਂ ਬਖਸ਼ਦੇ ਨਹੀਂ। ਉਹਨਾਂ ਨੂੰ ਵੀ ਪਹਿਲਾਂ ਸਾਡੇ ਬਹੁਤ ਸਾਰੇ ਮੰਤਰੀ ਸਾਹਿਬਾਨ ਨੇ, ਮੁੱਖ ਮੰਤਰੀ ਜੀ ਨੇ ਕਿਹਾ ਵੀ ਜਾਂ ਤਾਂ ਪੰਜਾਬ ਛੱਡ ਦਿਓ, ਨਹੀਂ ਧੰਦਾ ਛੱਡ ਦਿਓ, ਅਸੀਂ ਇੱਥੇ ਰਹਿਣ ਨਹੀਂ ਦੇਣਾ। ਇਸ ਕਰਕੇ ਸਾਰੇ ਲੋਕ ਪੰਜਾਬ ਛੱਡ ਕੇ ਜਾ ਰਹੇ ਨੇ। ਜਿਹੜੇ ਨਹੀਂ ਜਾਣਗੇ, ਜਿਹੜੇ ਗਲਤ ਕੰਮ ਕਰਨਗੇ, ਉਹ ਸਜ਼ਾ ਜ਼ਰੂਰ ਭੁਗਤਣਗੇ, ਉਹਨਾਂ ਨੂੰ ਮਾਫ ਨਹੀਂ ਕੀਤਾ ਜਾਵੇਗਾ।
ਐਮਐਲਏ ਸਾਹਿਬ, ਬਹੁਤ ਬਹੁਤ ਧੰਨਵਾਦ।
Thank you.
ਇਹਨੇ ਦਾਦਾ ਜੀ।